ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ ਟੀਵੀ ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr Amarjit Singh ਜੀ ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਜੀ doctor Sahib, welcome to our show.
Thank you so much.
ਜੀ ਡਾਕਟਰ ਸਾਹਿਬ, ਅੱਜ ਚੌਵੀ ਨਵੰਬਰ ਦੋ ਹਜ਼ਾਰ ਪੰਦਰਾਂ, ਦਸ ਮੱਘਰ ਨਾਨਕਸ਼ਾਹੀ ਸੰਮਤ ਪੰਜ ਸੌ ਸੰਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅੱਜ ਤੁਸੀਂ ਕਿਹੜੀਆਂ ਅਹਿਮ ਘਟਨਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ?
ਦੇਖੋ, ਅੱਜ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਹੈ, ਮੂਲ ਨਾਨਕਸ਼ਾਹੀ ਕੈਲੰਡਰ ਦੋ ਹਜ਼ਾਰ ਤਿੰਨ ਦੇ ਮੁਤਾਬਕ।
ਜੀ
ਪਰ ਜਿਵੇਂ ਇਹਨਾਂ ਨੇ ਸਾਰੇ ਕੈਲੰਡਰ ਦਾ ਹੀ ਹੁਣ ਹਿੰਦੂਕਰਨ ਕਰ ਦਿੱਤਾ ਹੈ, ਸੋ ਇਸ ਤਰੀਕ ਨੂੰ ਵੀ ਇਹਨਾਂ ਨੇ ਬਦਲ ਕੇ ਪੰਜਾਬ ਦੇ ਸਰਕਾਰੀ ਛੁੱਟੀਆਂ ਵਾਲੇ ਖਾਨੇ ਸੋਲਾਂ ਦਸੰਬਰ ਨੂੰ ਸੁੱਟ ਦਿੱਤਾ ਹੈ।
ਜੀ।
ਔਰ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੁਤਾਬਕ, ਜਿਹੜਾ ਕਿ ਆਲਰੇਡੀ ਮੂਨ ਦੇ ਨਾਲ ਜਾਂ ਕੱਤਕ ਦੀ ਪੂਰਨਮਾਸ਼ੀ ਨਾਲ ਜੁੜਿਆ ਹੋਇਆ ਹੈ, ਉਸ ਦਾ ਨਗਰ ਕੀਰਤਨ ਨਿਕਲ ਰਿਹਾ ਔਰ ਕੱਲ੍ਹ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਜਾਣਾ।
ਜੀ।
ਲੇਕਿਨ ਅਸੀਂ ਕਿਉਂਕਿ ਮੂਲ ਨਾਨਕਸ਼ਾਹੀ ਕੈਲੰਡਰ ਦੋ ਹਜ਼ਾਰ ਤਿੰਨ ਦੀਆਂ ਤਰੀਕਾਂ ਹੀ ਫੋਲੋ ਕਰਦੇ ਹਾਂ, ਸੋ ਉਸ ਦੇ ਮੁਤਾਬਕ ਅੱਜ ਤਿੰਨ ਸੌ ਚਾਲੀ ਦਿਨ ਜਿਹੜੇ ਸਾਲ ਹੋ ਗਏ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ। ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਗੁਰੂ ਸਾਹਿਬ ਦੀ, ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਸੁਭਾਇਮਾਨ ਹੈ ਚਾਂਦਨੀ ਚੌਂਕ ਦਿੱਲੀ 'ਚ, ਉੱਥੇ ਸ਼ਹਾਦਤ ਹੁੰਦੀ ਹੈ।
ਜੀ,
ਔਰ ਇਸ ਦੇ ਗੁਰੂ ਸਾਹਿਬ ਦੀ ਸ਼ਹਾਦਤ ਦੇ ਨਾਲ ਹੀ ਜਦੋਂ ਅਸੀਂ ਉਹਨਾਂ ਦੇ ਨਾਲ ਗਏ ਸਿੱਖ, ਜਿਨ੍ਹਾਂ ਦੇ ਵਿੱਚ ਭਾਈ ਮਤੀ ਦਾਸ ਆਰੇ ਨਾਲ ਦੋ ਫਾੜ ਕਰਕੇ ਸ਼ਹੀਦ ਕੀਤੇ ਜਾਂਦੇ ਨੇ, ਭਾਈ ਸਤੀ ਦਾਸ, ਭਾਈ ਦਿਆਲਾ, ਜਿਨ੍ਹਾਂ ਨੂੰ ਭਾਈ ਦਿਆਲਾ ਜਿਹਨੂੰ ਦੇਗ ਦੇ ਵਿੱਚ ਉਬਾਲਿਆ ਜਾਂਦਾ ਹੈ, ਭਾਈ ਸਤੀ ਦਾਸ ਜੀ ਨੂੰ ਰੂੰ ਦੇ ਗੋੜੇ ਲਪੇਟ ਕੇ ਜਿਉਂਦੇ ਨੂੰ ਅੱਗ ਲਾਈ ਜਾਂਦੀ ਹੈ, ਉਹਨਾਂ ਸ਼ਹੀਦਾਂ ਨੂੰ ਵੀ ਅਸੀਂ ਆਪਣੀ ਯਾਦ ਦੇ ਵਿੱਚ ਲਿਆਂਦੇ।
ਜੀ,
ਔਰ ਅੱਜ ਜਦੋਂ ਅਸੀਂ ਇਸ ਦਿਨ ਨੂੰ ਯਾਦ ਕਰ ਰਹੇ ਹਾਂ, ਔਰ ਇਹ ਖਾਸ ਸਾਡੇ ਲਈ ਜਿਹੜਾ ਇੱਕ ਰਿਮਾਈਂਡਰ ਵੀ ਹੈ, ਬਾਰ-ਬਾਰ ਰਿਮਾਈਂਡਰ ਹੁੰਦਾ ਹੈ, ਹਾਲਾਂਕਿ ਪਿਛਲੇ ਸਤਾਹਠ ਸਾਲ ਤੋਂ ਹੀ ਰਿਮਾਈਂਡਰ ਹੈ, ਉੱਨੀ ਸੌ ਸੰਤਾਲੀ ਤੋਂ ਬਾਅਦ ਤੋਂ, ਜਦੋਂ ਕਿ ਅਸੀਂ ਭਾਰਤੀ ਇਸ ਕੈਦ ਦੇ ਵਿੱਚ ਆਏ ਇਸ ਸਿਸਟਮ ਦੀ, ਕਿ ਇੱਕ ਪਾਸੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਮੁੱਢਲੇ ਧਾਰਮਿਕ ਆਜ਼ਾਦੀ ਦੇ ਹੱਕ ਨੂੰ ਬਹਾਲ ਕਰਨ ਦੀ ਸ਼ਹਾਦਤ ਹੈ।
ਜੀ, ਜੀ।
ਔਰ ਜੇ ਅਸੀਂ ਮਨੁੱਖੀ ਇਤਿਹਾਸ ਦੇ ਵਿੱਚ ਦੇਖੀਏ, ਬੇਸ਼ੱਕ ਹਿਊਮਨ ਰਾਈਟਸ ਦਾ ਚਾਰਟਰ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਹੋਂਦ 'ਚ ਆਇਆ ਔਰ ਬਹੁਤ ਸਾਰੀਆਂ ਜਨੀਵਾ ਕਨਵੈਨਸ਼ਨਸ ਜਾਂ ਪ੍ਰੋਟੋਕਾਲਸ ਉਸ ਤੋਂ ਬਾਅਦ ਬਣਦੇ ਨੇ, ਲੇਕਿਨ ਤਿੰਨ ਸੌ ਚਾਲੀ ਸਾਲ ਪਹਿਲਾਂ ਉਸ ਧਰਤੀ ਦੇ ਉੱਤੇ ਜਿਹੜਾ ਮੈਸੇਜ ਆਪਣੀ ਸ਼ਹਾਦਤ ਦੇ ਨਾਲ ਗੁਰੂ ਸਾਹਿਬ ਨੇ ਦਿੱਤਾ, ਉਹ ਸਪਸ਼ਟ ਸੀ ਕਿ ਕਿਸ ਫੇਥ ਦੇ ਵਿੱਚ ਕਿਸੇ ਨੇ ਜਿਉਣਾ ਹੈ, ਉਹਨੇ ਆਪਣਾ ਜੀਵਨ ਕਿਵੇਂ ਜਿਹੜਾ ਗੁਜ਼ਾਰਨਾ ਹੈ, ਕਿਸ ਦੇ ਵਿੱਚ ਉਹਨੇ ਅਕੀਦਾ ਰੱਖਣਾ ਹੈ, ਇਸ ਦੇ ਵਿੱਚ ਸਰਕਾਰ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਸਰਕਾਰ ਦੇ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ।
ਜੀ, ਜੀ।
ਇਹ ਮੁੱਢਲੇ ਤੌਰ ਦੇ ਉੱਤੇ ਹਰ ਇੱਕ ਦਾ ਹੱਕ ਹੈ, ਭਾਵੇਂ ਅਸੀਂ ਦੂਸਰੇ ਸ਼ਹਿਰੀ ਉਸ ਦੇ ਨਾਲ ਸਹਿਮਤ ਹੋਣ ਜਾਂ ਨਾ ਹੋਣ। ਔਰ ਇਸ ਤੋਂ ਵੱਧ ਕੇ ਇਹ ਅਲੋਕਾਰ ਸ਼ਹਾਦਤ ਜਾਂ ਇਹ ਅਲੋਕਾਰ ਮੈਸੇਜ ਕੀ ਹੋ ਸਕਦਾ ਹੈ ਕਿ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜਦੋਂ ਉਹਨਾਂ ਨੂੰ ਪੰਡਤ ਜਨੇਊ ਪਾਉਣ ਲੱਗਦਾ ਹੈ ਤੇ ਉਸ ਦਾ ਹੱਥ ਫੜ ਕੇ ਕਹਿੰਦੇ ਨੇ ਕਿ ਇਹ ਜਨੇਊ ਨਹੀਂ ਪਾਉਣਾ, ਕਿਉਂਕਿ ਤੂੰ ਜਿਹੜਾ ਕਿ ਆਪਣੇ ਆਪ ਨੂੰ ਧਰਮੀ ਹੋਣ ਦਾ ਦਾਅਵਾ ਕਰਦਾ ਹੈ, ਤੇਰੇ 'ਚ ਨਾ ਦਇਆ ਹੈ, ਨਾ ਸੰਤੋਖ ਹੈ, ਨਾ ਜਤ ਹੈ, ਨਾ ਸੱਤ ਹੈ, ਤੇ ਤੂੰ ਕਲੇਮ ਕਰਦਾ ਕਿ ਤੂੰ ਧਰਮੀ ਬੰਦਾ ਹੈ।
ਜੀ,
ਔਰ ਧਰਮ ਤਾਂ ਇਹੀ ਸਿਖਾਉਂਦਾ ਹੈ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਕਿ ਅਸਲੀ ਤਾਂ ਇਹ ਗੁਣ ਨੇ, ਕਿਉਂਕਿ ਤੂੰ ਇਹਨਾਂ ਤੋਂ ਸੱਖਣਾ ਤੇ ਇਹ ਜਿਹੜਾ ਸਭ ਇੱਕ ਮਹਿਜ਼ ਰਸਮ ਹੈ ਔਰ ਮੈਂ ਇਸ ਰਸਮ ਦੇ ਵਿੱਚ ਯਕੀਨ ਨਹੀਂ ਰੱਖਦਾ।
ਜੀ
ਹੁਣ ਗੁਰੂ ਨਾਨਕ ਪਾਤਸ਼ਾਹ ਪੰਡਤ ਦਾ ਹੱਥ ਫੜਦੇ ਨੇ ਕਿ ਇਹ ਜਬਰੀ ਜਨੇਊ ਪਾਉਣਾ ਨਹੀਂ, ਤੇ ਗੁਰੂ ਤੇਗ ਬਹਾਦਰ ਸਾਹਿਬ ਔਰੰਗਜ਼ੇਬ ਦਾ ਹੱਥ ਫੜ ਲੈਂਦੇ ਨੇ ਕਿ ਇਹ ਜਬਰੀ ਜਨੇਊ ਲਾਹੁਣ ਨਹੀਂ ਦੇਣਾ ਹੈ।
ਜੀ।
ਹੁਣ ਇਹ ਹੈ ਪੂਰਾ, ਜਦੋਂ ਅਸੀਂ ਇਤਿਹਾਸ ਦੇ ਵਿੱਚ ਟ੍ਰੈਂਡ ਸੈਟਿੰਗ ਘਟਨਾਵਾਂ ਦੇਖਦੇ ਹਾਂ, ਇਤਿਹਾਸ ਨੂੰ ਨਵਾਂ ਮੋੜ ਦੇਣ ਦੀ ਗੱਲ ਕਰਦੇ ਹਾਂ, ਤੇ ਫਿਰ ਇਹ ਜਿਹੜੀ ਟੈਸਟੀਮਨੀ ਹੈ ਜਾਂ ਇਹ ਵਿਟਨੈਸ ਹੈ, ਦਸਵੇਂ ਪਾਤਸ਼ਾਹ ਦੀ ਆਪਣੀ ਲਿਖਤ ਤੋਂ ਅਸੀਂ ਦੇਖਦੇ ਹਾਂ, ਜਦੋਂ ਗੁਰੂ ਸਾਹਿਬ ਨੇ ਫਰਮਾਇਆ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ। ਤਾਂਕਾ ਦਾ ਮਤਲਬ ਹੈ ਉਹਨਾਂ ਦਾ। ਹੁਣ ਤਿਲਕ ਤੇ ਜੰਜੂ ਸਿੱਖੀ ਦੇ ਚਿੰਨ੍ਹ ਨਹੀਂ ਨੇ, ਸਿੱਖੀ ਨੇ ਇਹਨਾਂ ਨੂੰ ਨਕਾਰਿਆ ਹੋਇਆ।
ਜੀ,
ਲੇਕਿਨ ਜੇ ਕੋਈ ਤਿਲਕ ਜੰਜੂ ਦਾ ਧਾਰਨੀ ਹੈ ਤੇ ਸਟੇਟ ਨੂੰ ਇਹ ਹੱਕ ਨਹੀਂ ਹੈ ਕਿ ਉਹ ਉਹਨਾਂ ਨੂੰ ਲਾਹੇ ਜਾਂ ਉਹਨਾਂ ਨੂੰ ਕਨਵਰਟ ਕਰੇ। ਸੋ ਗੁਰੂ ਸਾਹਿਬ ਨੇ ਫਰਮਾਇਆ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ।
ਜੀ,
ਕਿ ਸਿਰ ਦੇ ਦਿੱਤੇ ਪਰ ਜਿਹੜਾ ਸੀ ਨਹੀਂ ਕੀਤੀ ਹੈ, ਆਪਣੇ ਆਪ ਨੂੰ ਕੋਈ ਕਮਜ਼ੋਰਪਨ ਨਹੀਂ ਦਿਖਾਇਆ। ਔਰ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਬੇਸ਼ੱਕ ਬਹੁਤ ਸਾਰੇ ਜਿਹੜੇ ਆਪਣੇ ਆਪ ਨੂੰ ਵਿਦਵਾਨ ਜਾਂ ਐਨਾਲਿਸਟ ਕਹਿਣ ਵਾਲੇ ਨੇ ਉਹਨੂੰ ਕਹਿਣਗੇ ਕਿ ਜੀ ਉਹਦੇ 'ਚ ਸੰਸਾਰ ਤੋਂ ਉਪਰਾਮਤ ਹੈ, ਜਿਹਦੇ ਲਈ ਸ਼ਬਦ ਵੈਰਾਗ ਇਸਤੇਮਾਲ ਕੀਤਾ ਜਾਂਦਾ ਜਾਂ ਦੂਜਾ। ਪਰ ਹੁਣ ਇੱਕ ਪਾਸੇ ਕਦੇ ਇਹੀ ਦਸ ਗਿਆਰਾਂ ਸਾਲ ਦੀ ਉਮਰ ਦੇ ਤਿਆਗਮਲ, ਜਿਹੜਾ ਉਹਨਾਂ ਦਾ ਬਚਪਨ ਦਾ ਨਾਂ ਸੀ, ਕਰਤਾਰਪੁਰ ਦੀ ਚੌਥੀ ਜੰਗ ਜਿਹੜੀ ਛੇਵੇਂ ਪਾਤਸ਼ਾਹ ਨੇ ਰਲੀ ਲੜੀ, ਇਸ ਕਦਰ ਬਹਾਦਰੀ ਦੇ ਜੌਹਰ ਦਿਖਾਉਂਦੇ ਨੇ ਕਿ ਉਹਨਾਂ ਦੇ ਪਿਤਾ ਗੁਰੂ ਹਰਗੋਬਿੰਦ ਕਹਿੰਦੇ ਨੇ ਤਿਆਗਮਲ ਨਹੀਂ, ਇਹ ਤਾਂ ਤੇਗ ਬਹਾਦਰ ਹੈ, ਇਹ ਤਾਂ ਬਹਾਦਰੀ ਦੇ ਨਾਲ ਤੇਗ ਚਲਾਉਣ ਵਾਲਾ, ਔਰ ਉਹਨਾਂ ਦਾ ਨਾਂ ਹੀ ਜਿਹੜਾ ਉਹ ਤਿਆਗਮਲ ਤੋਂ ਤੇਗ ਬਹਾਦਰ ਹੋ ਜਾਂਦਾ ਹੈ।
ਜੀ ਜੀ
ਫਿਰ ਜੇ ਤਿਆਗ ਦੀ ਅਸੀਂ ਗੱਲ ਦੇਖਦੇ ਹਾਂ ਤੇ ਕਿਵੇਂ ਕਿਸ ਕਦਰ ਉਹਨਾਂ ਦਾ ਜੀਵਨ, ਉਸ ਨੂੰ ਭਾਵੇਂ ਬਹੁਤ ਸਾਰੇ ਤਪੱਸਿਆ ਸ਼ਬਦ ਦੇ ਨਾਲ ਬਾਈ ਤੇਈ ਸਾਲ ਬਾਬੇ ਬਕਾਲੇ ਹੋਣ ਦੀ ਜਿਹੜੀ ਹੈ ਉਹ ਗੱਲ ਕਰਦੇ ਨੇ, ਪਰ ਗੱਲ ਉਹ ਇੱਕ ਕੰਪਲੀਟ ਤਿਆਗ ਹੈ ਜਦੋਂ ਕਿ ਦੁਨੀਆ ਦੀ ਹਕੀਕਤ ਨੂੰ ਸਮਝਦੇ ਹਾਂ, ਭਵਿੱਖ ਦੇ ਚੈਲੰਜ ਦੇ ਲਈ ਤਿਆਰੀ। ਔਰ ਫਿਰ ਅਸੀਂ ਦੇਖਦੇ ਹਾਂ ਵੀ ਕਿਵੇਂ ਬਾਬਾ ਮੱਖਣ ਸ਼ਾਹ ਲੁਬਾਣਾ, ਜਿਹੜੇ ਕਿ ਗੁਰੂ ਲਾਧੋਰੇ ਦੇ ਨਾਲ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾਣ ਤੋਂ ਪਹਿਲਾਂ ਗੁਰੂ ਬਾਬਾ ਬਕਾਲੇ ਨਾਲ ਗੁਰਤਾ ਗੱਦੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇ ਜਾਂਦੇ ਨੇ।
ਜੀ
ਔਰ ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਅਸੀਂ ਉਹਨਾਂ ਦਾ ਗੁਰੂ ਨਾਨਕ ਸਾਹਿਬ ਦੇ ਸੁਨੇਹੇ ਨੂੰ ਘਰ ਘਰ ਪਹੁੰਚਾਉਣ ਦੀ ਗੱਲ ਹੈ, ਗੁਰੂ ਨਾਨਕ ਸਾਹਿਬ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜੀ ਪ੍ਰਚਾਰ ਫੇਰੀ ਹੈ, ਗੁਰੂ ਤੇਗ ਬਹਾਦਰ ਸਾਹਿਬ ਯੂਪੀ, ਬਿਹਾਰ ਇਹ ਸਾਰੇ ਚੋਂ ਗੁਜ਼ਰ ਕੇ ਅਸਾਮ ਤੱਕ ਗਏ। ਢਾਕਾ ਜਿਹੜਾ ਅੱਜ ਬੰਗਲਾਦੇਸ਼ ਦੀ ਰਾਜਧਾਨੀ ਹੈ, ਉਸ ਖਿੱਤੇ ਦੇ ਵਿੱਚ ਅੱਜ ਵੀ ਦੋ ਗੁਰਦੁਆਰੇ ਇਤਿਹਾਸਕ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ 'ਚ ਨੇ, ਅਸਾਮ ਦੇ ਵਿੱਚ ਧੂਬੜੀ ਹੈ।
ਜੀ
ਔਰ ਫਿਰ ਅਸੀਂ ਦੇਖਦੇ ਹਾਂ ਕਿ ਉਸ ਸਾਰੇ ਨੂੰ ਮਿਸ਼ਨ ਨੂੰ ਗੁਰੂ ਨਾਨਕ ਸਾਹਿਬ ਦੇ, ਔਰ ਇਹੀ ਨਹੀਂ ਕਿ ਵੀ ਸਿਰਫ ਉਹ ਇੱਕ ਪ੍ਰਚਾਰ ਮਿਸ਼ਨ ਹੈ, ਅਸੀਂ ਦੇਖਦੇ ਹਾਂ ਕਿ ਧੂਬੜੀ ਦੇ ਵਿੱਚ ਜਿੱਥੇ ਕਿ ਅਸਾਮ ਦਾ ਰਾਜਾ ਗੁਰੂ ਸਾਹਿਬ ਦਾ ਸ਼ਰਧਾਲੂ ਹੈ, ਪਰ ਔਰੰਗਜ਼ੇਬ ਦਾ ਜਿਹੜਾ ਕਮਾਂਡਰ ਹੈ ਉਹ ਮਾਨ ਸਿੰਘ, ਉਹ ਆਉਂਦਾ ਹੈ ਫੌਜ ਲੈ ਕੇ, ਔਰ ਗੁਰੂ ਤੇਗ ਬਹਾਦਰ ਸਾਹਿਬ ਇਹਨਾਂ ਦੋਨਾਂ ਦਾ, ਇਹ ਡਿਪਲੋਮੇਸੀ ਦਾ ਵੀ ਫਾਈਨੈਸਟ ਆਵਰ ਹੈ, ਉਹਨਾਂ ਦੋਨਾਂ ਦਾ ਸਮਝੌਤਾ ਵੀ ਕਰਵਾਉਂਦੇ ਨੇ ਲੜਾਈ ਤੋਂ ਬਿਨਾਂ, ਕਿਉਂਕਿ ਲੜਾਈ ਜਾਂ ਜੰਗ ਇਹ ਤਾਂ ਜਾਨੀ ਜਿਹੜਾ ਉਹ ਜਾਨਾਂ ਦਾ ਖੌਅ ਹੁੰਦਾ।
ਜੀ
ਔਰ ਫਿਰ ਜਿਹੜਾ ਗੁਰਦੁਆਰਾ ਧੋਬੜੀ ਹੈ ਉਸ ਇਸ ਗੱਲ ਦੀ ਉਦਾਹਰਣ ਹੈ ਕਿ ਉਹਨਾਂ ਨੇ ਜਦੋਂ ਦੋਨੋਂ ਹੀ ਉਹਨਾਂ ਨੂੰ ਜਿਹੜੀ ਇਸ ਗੱਲ ਦੀ ਤਸੱਲੀ ਹੋਈ ਕਿ ਗੁਰੂ ਸਾਹਿਬ ਨੇ ਮੀਡੀਏਟ ਕਰਕੇ ਜਿਹੜਾ ਉਹ ਵਿਚੋਲਗੀ ਕਰਕੇ ਜਾਨੀ ਨੁਕਸਾਨ ਬਚਾਇਆ, ਤੇ ਉਹਨਾਂ ਨੇ ਕਿਹਾ ਜੀ ਇਸ ਦੀ ਯਾਦਗਾਰ ਬਣਨੀ ਚਾਹੀਦੀ ਹੈ। ਸੋ ਗੁਰੂ ਸਾਹਿਬ ਨੇ ਕਿਹਾ ਵੀ ਹਰ ਫੌਜੀ ਜਿਹੜਾ ਦੋਵੇਂ ਪਾਸੇ ਦੀ ਫੌਜ ਦਾ ਹੈ ਉਹ ਢਾਲ ਮਿੱਟੀ ਦੀ ਜਿਹੜੀ ਹੈ ਭਰ ਕੇ ਪਾਏ, ਔਰ ਧੋਬੜੀ ਦਾ ਮਤਲਬ ਹੀ ਉੱਚੀ ਥਾਂ ਹੁੰਦਾ ਹੈ, ਔਰ ਉਹ ਇਸ ਗੱਲ ਦਾ ਸਬੂਤ ਸੀ, ਔਰ ਦੋਨੋਂ ਫੌਜਾਂ ਦੇ ਜਵਾਨ ਉਹਨਾਂ ਨੇ ਬਣਾਇਆ ਔਰ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਹੁੰਦੇ।
ਜੀ
ਪਰ ਹੁਣ ਉਹ ਅਸਾਮ 'ਚ ਨੇ, ਜਦੋਂ ਕਿ ਉਹਨਾਂ ਦੇ ਫਰਜ਼ੰਦ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪਟਨਾ ਸਾਹਿਬ 'ਚ ਹੁੰਦਾ ਔਰ ਪੰਜ ਸਾਲ ਤੱਕ ਜਿਹੜੇ ਨੇ ਗੁਰੂ ਸਾਹਿਬ ਪਟਨਾ ਸਾਹਿਬ ਰਹਿੰਦੇ ਨੇ ਦਸਵੇਂ ਪਾਤਸ਼ਾਹ।
ਜੀ,
ਉਧਰੋਂ ਜਿਹੜੇ ਹਾਲਾਤ ਪੰਜਾਬ ਦੇ ਔਰ ਕਸ਼ਮੀਰ ਦੇ ਬਣ ਰਹੇ ਨੇ, ਔਰੰਗਜ਼ੇਬ ਦੇ ਜ਼ਬਰ ਦਾ ਜਿਹੜਾ ਚੱਕਰ ਹੈ ਉਹ ਚੱਲ ਰਿਹਾ, ਔਰ ਨੌਵੇਂ ਪਾਤਸ਼ਾਹ ਸਿੱਧੇ ਤੌਰ ਤੇ ਅਸਾਮ ਤੋਂ ਅਨੰਦਪੁਰ ਸਾਹਿਬ ਪਹੁੰਚ ਜਾਂਦੇ ਨੇ। ਚੱਕ ਨਾਨਕੀ ਜਿਹੜਾ ਉਹਨਾਂ ਨੇ ਜਾਣ ਤੋਂ ਪਹਿਲਾਂ ਉਧਰ ਆਪਣੀ ਮਾਤਾ ਦੇ ਨਾਂ ਤੇ ਵਸਾਇਆ ਸੀ, ਉਹਦੇ ਨਾਲ ਹੀ ਫਿਰ ਅਸੀਂ ਦੇਖਦੇ ਹਾਂ ਵੀ ਕਿਵੇਂ ਜਦੋਂ ਦਸਵੇਂ ਪਾਤਸ਼ਾਹ ਪੰਜ ਸਾਲ ਦੀ ਉਮਰ ਦੇ ਉੱਥੇ ਆਉਂਦੇ ਨੇ ਤੇ ਨੌਂ ਸਾਲ ਦੇ ਲਗਭਗ ਦਸਵੇਂ ਪਾਤਸ਼ਾਹ ਦੀ ਉਮਰ ਹੈ ਜਦੋਂ ਕਿ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦੇ ਸਫ਼ਰ ਤੇ ਤੁਰ ਪੈਂਦੇ ਨੇ ਅਨੰਦਪੁਰ ਸਾਹਿਬ ਤੋਂ ਦਿੱਲੀ ਤੱਕ। ਸੋ ਇਹ ਜਦੋਂ ਅਸੀਂ ਉਹਨਾਂ ਦਾ ਔਰ ਦਸਵੇਂ ਪਾਤਸ਼ਾਹ ਉਹਨਾਂ ਦੇ ਸਾਹਮਣੇ ਕੀ ਚੈਲੰਜ ਨੇ, ਜਦੋਂ ਅਸੀਂ ਬਾਣੀ ਦੀ ਗੱਲ ਕਰਦੇ ਹਾਂ, ਇਹ ਪਾਰਟ ਵੀ ਕਿ ਸਿਸਟਮ ਦੇ ਵਿੱਚ ਲੋਕਾਂ ਦੇ ਉੱਤੇ ਜ਼ਬਰ ਜਾਂ ਡਰ ਦੇ ਥੱਲੇ ਕੋਈ ਉਹਨਾਂ ਨੂੰ ਕਰਨ ਲਈ ਮਜਬੂਰ ਕਰਨਾ ਇਹ ਐਕਸੈਪਟੇਬਲ ਨਹੀਂ ਹੈ, ਔਰ ਰੱਬ ਦੇ ਬੰਦੇ ਕਿਸੇ ਡਰ 'ਚ ਨਹੀਂ ਰਹਿੰਦੇ।
ਜੀ
ਗੁਰੂ ਤੇਗ ਬਹਾਦਰ ਸਾਹਿਬ ਦਾ ਹੀ ਇਹ ਫਰਮਾਨ ਹੈ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੁ ਨਾਨਕ ਇਹ ਜਗਤ ਮੈਂ ਗਿਆਨੀ ਤਾਹੇ ਬਖਾਨ।
ਜੀ।
ਕਿ ਗਿਆਨਵਾਨ ਕਹਾਣ ਦਾ, ਅਧਿਆਤਮਕ ਪੁਰਖ ਕਹਾਣ ਦਾ, ਗੁਰਮੁਖ ਕਹਾਣ ਦਾ, ਬ੍ਰਹਮ ਗਿਆਨੀ ਕਹਾਣ ਦਾ, ਸਤਵਾਦੀ ਕਹਾਣ ਦਾ ਹੱਕ ਉਹਨੂੰ ਹੀ ਹੈ ਜਿਹੜਾ ਨਾ ਭੈ ਦਿੰਦਾ ਨਾ ਭੈ ਮੰਨਦਾ। ਉਹ ਕਿਸੇ ਦੇ ਡਰ 'ਚ ਨਹੀਂ ਰਹਿੰਦਾ, ਨਾ ਉਹ ਕਿਸੇ ਦਾ ਡਰ ਕਬੂਲਦਾ, ਨਾ ਕਿਸੇ ਨੂੰ ਡਰ ਦਿੰਦਾ।
ਜੀ
ਔਰ ਇਹ ਜਿਹੜੀ ਸਪਿਰਿਟ ਹੈ ਜਿਹੜੀ ਕਿ ਅਲਟੀਮੇਟਲੀ ਸੰਤ ਸਿਪਾਹੀ ਔਰ ਖਾਲਸੇ ਦੇ ਰੂਪ ਦੇ ਵਿੱਚ ਜਿਹੜਾ ਸੰਤ ਸਿਪਾਹੀ ਪੰਜ ਕਕਾਰੀ ਰੂਪ ਚ ਦਸਵੇਂ ਪਾਤਸ਼ਾਹ ਮੁਕੰਮਲ ਪੁਰਖ ਜਿਹੜਾ ਹੈ ਉਹ ਸਾਜਦੇ ਨੇ, ਇਹੀ ਖਾਲਸੇ ਦੀ ਸਪਿਰਿਟ ਹੈ। ਔਰ ਔਰੰਗਜ਼ੇਬ ਨੂੰ ਇਹ ਚੈਲੰਜ ਕਿ ਨਹੀਂ, ਇਹ ਜ਼ਬਰ ਦੇ ਨਾਲ ਕਿਸੇ ਦਾ ਧਰਮ ਤਬਦੀਲ ਕਰਨਾ ਇਹ ਐਕਸੈਪਟੇਬਲ ਨਹੀਂ ਹੈ। ਔਰ ਇਸੇ ਲਈ ਦਸਵੇਂ ਪਾਤਸ਼ਾਹ ਨੇ ਜਦੋਂ ਆਪਣੇ ਪਿਤਾ ਦੀ ਸ਼ਹਾਦਤ ਨੂੰ ਜਿਹੜਾ ਬਿਆਨ ਕੀਤਾ ਤੇ ਉਹਨਾਂ ਨੇ ਇਹ ਫਰਮਾਇਆ ਕਿ ਕੀਨੋ ਬਡੋ ਕਲੂ ਮੈਂ ਸਾਕਾ, ਕਿ ਇਹ ਕਲਯੁਗ ਦੇ ਵਿੱਚ ਮਾਡਰਨ ਏਜ ਦੇ ਵਿੱਚ ਸਭ ਤੋਂ ਵੱਡੀ ਵੱਡਾ ਇਹ ਸਾਕਾ ਹੈ, ਇੱਕ ਵੱਡਾ ਵਾਕਿਆ ਹੈ, ਕਿਉਂਕਿ ਆਪਣੇ ਫੇਥ ਲਈ ਤਾਂ ਹਰ ਕੋਈ ਕੁਰਬਾਨੀ ਦਿੰਦਾ ਹੈ।
ਜੀ, ਜੀ ਬਿਲਕੁਲ।
ਦੁਨੀਆ ਦੇ ਹਰ ਮਜ਼ਹਬ ਦੇ ਕੋਲ ਆਪਣੇ ਸ਼ਹੀਦਾਂ ਦਾ ਇਤਿਹਾਸ ਹੈ, ਉਹਨਾਂ ਦੇ ਲਈ ਕੁਰਬਾਨ ਹੋਣ ਵਾਲੇ ਨੇ, ਪਰ ਕਿਸੇ ਹੋਰ ਦੇ ਜਿਹੜੇ ਹੈ ਇਬਾਦਤ ਦੇ ਹੱਕ ਲਈ, ਧਾਰਮਿਕ ਆਜ਼ਾਦੀ ਦੇ ਹੱਕ ਲਈ ਕੁਰਬਾਨੀ ਦੇਣਾ, ਇਹ ਕੀਨੋ ਬੜੋ ਕਰੂ ਮੈਂ ਸਾਕਾ, ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਹਿੱਸੇ ਹੀ ਆਇਆ। ਔਰ ਅੱਜ ਅਸੀਂ ਜਿਸ ਹਾਲਤ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਉਮਤ ਗੁਜ਼ਰ ਰਹੀ ਹੈ, ਜਿਨ੍ਹਾਂ ਦੇ ਤਿਲਕ ਜੰਜੂ ਦੀ ਮੁੱਢਲੀ ਧਾਰਮਿਕ ਆਜ਼ਾਦੀ ਦੀ, ਔਰ ਜਦੋਂ ਸੰਗਤਾਂ ਦੀਵਾਨ ਦੇ ਵਿੱਚ ਇਹ ਗੱਲ ਵਜਦ ਦੇ ਨਾਲ ਪੜ੍ਹਦੀਆਂ ਨੇ ਕਿ ਭਾਈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ, ਹਾਲਾਂਕਿ ਬਹੁਤ ਵਾਰੇ ਲੱਗਦਾ ਹੁੰਦਾ ਸੀ ਵੀ ਸ਼ਾਇਦ ਇਹ ਬਾਣੀ ਦੀ ਤੁਕ ਹੈ, ਪਰ ਇਹ ਸ਼ਾਇਦ ਸੈਨਾਪਤੀ ਕਵੀ ਹੈ ਜਿਸ ਦੀ ਇਹ ਲਿਖਤ ਹੈ, ਜਿਸ ਦੇ ਵਿੱਚ ਇਹ ਹੈ ਕਿ ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੈ ਬਾਂਹ ਨਾ ਛੋਡੀਐ।
ਜੀ।
ਕਿ ਇਹ ਮੈਸੇਜ ਹੈ ਕਿ ਭਾਈ ਜਿਹਦੀ ਬਾਂਹ ਫੜ ਲਈ ਹੈ, ਜੋ ਸ਼ਰਨ ਆਏ ਤਿਸ ਕੰਠ ਲਾਏ, ਜੇ ਕੋਈ ਆਇਆ ਗੁਰੂ ਦਰਬਾਰ 'ਚ ਤੇ ਉਸ ਦੀ ਬਾਂਹ ਵੀ ਫੜੀ ਹੈ ਤੇ ਮੈਸੇਜ ਵੀ ਇਹ ਹੈ, ਔਰ ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ, ਬਾਂਹ ਜਿਨ੍ਹਾਂ ਦੀ ਪਕੜੀ ਹੈ ਸਿਰ ਦੀਜੈ ਬਾਂਹ ਨਾ ਛੋਡੀਐ, ਤੇਗ ਬਹਾਦਰ ਬੋਲਿਆ ਧਰ ਪਈ ਹੈ ਧਰਮ ਨਾ ਛੋਡੀਐ। ਸੋ ਇੱਕ ਪਾਸੇ ਇਹ ਧਰਮ ਦੀ ਪਾਲਣ ਹੈ ਤੇ ਜਿਹੜੇ ਤਿਲਕ ਜੰਜੂ ਦੇ ਧਾਰਨੀ, ਜਿਨ੍ਹਾਂ ਦੇ ਹੱਥ ਇਹਨਾਂ ਦੇ ਆਪਣੇ ਕਹਿਣ ਮੁਤਾਬਕ ਹਜ਼ਾਰ ਸਾਲ ਦੀ ਗੁਲਾਮੀ ਬਾਅਦ ਤਾਕਤ ਆਈ ਹੈ, ਉਹਨਾਂ ਦਾ ਵਰਤਾਰਾ ਦੇਖੋ ਕਿ ਕਿਵੇਂ ਪਿਛਲੇ ਤੀਹਾਂ ਸਾਲਾਂ ਦੀ ਜੇ ਅਸੀਂ ਗੱਲ ਕਰੀਏ ਕਿ ਕਿਵੇਂ ਘੱਲੂਘਾਰੇ ਤੋਂ ਬਾਅਦ ਘੱਲੂਘਾਰਾ ਵਰਤਾਣਾ, ਉਸੇ ਹੀ ਸੀਸਗੰਜ ਦੇ ਉੱਤੇ ਨਵੰਬਰ ਚੁਰਾਸੀ ਚ ਹਿੰਦੂ ਭੀੜ ਹਮਲਾਵਰ ਹੈ।
ਜੀ। ਜੀ।
ਔਰ ਕਿਵੇਂ ਅੱਜ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ ਕਿ ਉਸ ਧਰਤੀ ਦੇ ਉੱਤੇ ਅਸੀਂ ਆਜ਼ਾਦੀ ਦੇ ਨਾਲ ਆਪਣੇ ਧਾਰਮਿਕ ਸਰਬੱਤ ਖਾਲਸਾ ਨੂੰ ਵੀ ਨਹੀਂ ਕਰ ਸਕਦੇ। ਜੇ ਇਕੱਠੇ ਹੋਏ ਲੱਖਾਂ ਸਿੱਖ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਇਕੱਠੇ ਹੋਏ, ਸ਼ਾਂਤਮਈ ਤਰੀਕੇ ਨਾਲ ਡਿਸਪਰਸ ਹੋਏ, ਤੇ ਉਹ ਸਾਰੇ ਦੇਸ਼ ਧਰੋਹੀ ਬਣਾ ਦਿੱਤੇ ਗਏ ਨੇ। ਔਰ ਇਹ ਵਰਤਾਰਾ, ਔਰ ਜੇ ਉਦੋਂ ਸਾਡੇ ਗੁਰੂ ਸਾਹਿਬਾਨ ਖਲੋਤੇ ਮੁੱਢਲੀਆਂ ਧਾਰਮਿਕ ਆਜ਼ਾਦੀਆਂ ਲਈ, ਤਾਂ ਫਿਰ ਇਹ ਰੂਲਰ ਉਸ ਵੇਲੇ ਵੀ ਸ਼ਾਇਦ ਔਰੰਗਜ਼ੇਬ ਔਰ ਉਸ ਤੋਂ ਬਾਅਦ ਉਸ ਕਿਸਮ ਦੀ ਸੋਚ ਵਾਲਿਆਂ ਨੂੰ ਲੱਗਦਾ ਸੀ ਕਿ ਜ਼ਬਰ ਨਾਲ, ਜ਼ੁਲਮ ਨਾਲ, ਉਸ ਤੋਂ ਪਹਿਲਾਂ ਜਹਾਂਗੀਰ ਨੂੰ ਲੱਗਦਾ ਸੀ ਕਿ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਕੇ ਸੱਚ ਦੀ ਇਸ ਆਵਾਜ਼ ਨੂੰ ਉਹ ਕੁਚਲ ਦੇਣਗੇ, ਲੇਕਿਨ ਇਹ ਉਹਨਾਂ ਦਾ ਵੀ ਭੁਲੇਖਾ ਸੀ।
ਜੀ।
ਔਰ ਅੱਜ ਦੇ ਜਿਹੜੇ ਹਿੰਦੂਤਵੀ ਹਾਕਮ ਨੇ, ਜੇ ਉਹ ਸਮਝਦੇ ਨੇ ਕਿ ਜ਼ਬਰ ਦੇ ਨਾਲ, ਜ਼ੁਲਮ ਦੇ ਨਾਲ ਉਹ ਸਿੱਖੀ ਦੀ ਆਵਾਜ਼ ਨੂੰ ਦਬਾ ਸਕਦੇ ਨੇ, ਸੱਚ ਹੱਕ ਇਨਸਾਫ ਦੀ ਆਵਾਜ਼ ਨੂੰ ਦਬਾ ਸਕਦੇ ਨੇ, ਤੇ ਫਿਰ ਇਹ ਵੱਡੇ ਭੁਲੇਖੇ 'ਚ ਨੇ। ਔਰ ਅੱਜ ਦਾ ਇਹ ਪ੍ਰੋਗਰਾਮ ਅਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਕਰਦੇ ਹਾਂ।
ਸਮਰਪਿਤ ਕਰਦੇ ਹਾਂ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।